ਸਰਕਾਰ ਦਾ ਇੱਕੋ ਇੱਕ ਫਰਜ਼ ਹੈ ਔਰ ਉਪਰਾਲਾ ਹੈ ਕਿ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ, ਜਿਹਦੇ ਤਹਿਤ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਹੋਣ ਚਾਹੇ ਤੇ ਚਾਹੇ ਅੱਜ ਇਹ ਜਿੱਥੇ ਤੁਸੀਂ ਖੜੇ ਹੋ ਇਹ ਰੂਰਲ ਓਲੰਪਿਕਸ ਜਿਹੜੀਆਂ ਕਿਲਾ ਰਾਏਪੁਰ ਦੀਆਂ ਹੋਣ, ਜਿਹੜੀਆਂ ਕਿ ਸਾਡੀਆਂ ਪੁਰਾਤਨ ਉਰੇ ਚੱਲਦੀਆਂ ਖੇਡਾਂ ਨੇ। ਸੋ ਅੱਜ ਇਕੱਤੀ ਇੱਕ ਦੋ ਤਿੰਨ ਦਿਨ ਦਾ ਇਹ ਜਿਹੜਾ ਪ੍ਰੋਗਰਾਮ ਹੈ, ਇਹਦਾ ਆਗਾਜ਼ ਕੀਤਾ ਗਿਆ। ਸੋ ਇਸ ਗੱਲ ਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਦੇਖ ਕੇ ਉਹਨਾਂ ਨੂੰ, ਔਰ ਸਾਨੂੰ ਤਾਂ ਸੇਧ ਮਿਲਦੀ ਉਹ ਮਿਲਦੀ ਹੈ, ਨੌਜਵਾਨੀ ਨੂੰ ਵੀ ਸਾਰੀ ਨੂੰ ਸੇਧ ਮਿਲਦੀ ਹੈ।
ਕਿੱਦਾਂ ਹੁੰਦੀ ਬਾਜੀਗਰ ਪਹਿਲਵਾਨ ਤੇ ਕਿਸ ਤਰ੍ਹਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਵਿਦਿਆਰਥਣਾਂ ਤੇ ਵਿਦਿਆਰਥੀ ਕਿਰਪਾ ਕਰਕੇ
ਖੁਰਾਕ ਖਾਣੀ ਪੈਂਦੀ, ਮਿਹਨਤ ਕਰਨੀ ਪੈਂਦੀ ਆ
ਹੂੰ
ਉਹਨਾਂ ਦੇ ਨਾਲ ਆਏ ਹੋਏ ਉਹਨਾਂ ਦੇ ਗਾਈਡ ਅਧਿਆਪਕ ਸਾਹਿਬਾਨ ਮੰਚ ਦੇ ਉੱਤੇ ਉਹਨਾਂ ਵਾਸਤੇ ਸਪੈਸ਼ਲ ਇਨਾਮ ਪਹੁੰਚਿਆ।
ਬਹੁਤ। ਫਿਰ ਮਿਹਨਤ ਗੱਲ ਫੇਰ ਹੁੰਦੀ, ਬਾਜੀ ਬਣਦੀ ਆ। ਜਿਹੜੇ ਮਿਹਨਤ ਆ ਨਾ, ਬਹੁਤ ਔਖੀ ਕਰਨੀ। ਬਦਾਮ ਖਾਣੇ ਪੈਂਦੇ ਆ, ਘਿਓ ਖਾਣਾ ਪੈਂਦਾ, ਮੱਖਣ ਖਾਣਾ ਪੈਂਦਾ, ਦੁੱਧ ਪਾਣੀ ਪੀਣਾ ਪੈਂਦਾ, ਫਿਰ ਫਿਰ ਇਹ ਇਹ ਕੰਮ ਚੱਲਦਾ ਹੈ।
ਕਿਲਾ ਰਾਏਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹੁਣ ਇੱਕ ਖੇਡ ਦੇ ਬਾਰੇ ਤੁਹਾਨੂੰ ਦੱਸਣ ਲੱਗੇ ਹਾਂ।
First and second call, hundred meter, men women final.
ਸਰ, ਕਿਹੜੀ ਖੇਡ ਖੇਡ ਹੈ ਤੁਹਾਡੀ?
First and second call, sixty meter,
ਕਿਹੜੀ ਖੇਡ ਹੈ ਤੁਹਾਡੀ?
ਉਹ ਸਾਡੀ ਖੇਡ ਫਿਰ ਦੱਸਦੇ ਤੈਨੂੰ ਹੁਣ।
primary boys and girls.
ਬਾਜੀਗਰ ਪਹਿਲਵਾਨ।
ਬਾਜੀਗਰ ਪਹਿਲਵਾਨ। ਤੇ
ਹਾਂ,
ਗੱਤਕੇ ਦੀਆਂ ਵਿਦਿਆਰਥਣਾਂ ਤੇ ਵਿਦਿਆਰਥੀ ਕਿਰਪਾ
ਕਿੱਧਰ ਕਿੱਦਾਂ ਹੁੰਦੀ ਹੈ, ਕਿੱਦਾਂ ਹੁੰਦੀ ਬਾਜੀਗਰ ਪਹਿਲਵਾਨ ਤੇ ਕਿਸ ਤਰ੍ਹਾਂ ਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਖੁਰਾਕ ਖਾਣੀ ਪੈਂਦੀ, ਮਿਹਨਤ ਕਰਨੀ ਪੈਂਦੀ ਆ
ਕਰਕੇ ਉਹਨਾਂ ਦੇ
ਹੂੰ
ਬਹੁਤ। ਫਿਰ ਮਿਹਨਤ ਗੱਲ ਫੇਰ ਹੁੰਦੀ, ਬਾਜੀ ਬਣਦੀ ਆ।
ਨਾਲ ਆਏ ਹੋਏ ਉਹਨਾਂ ਦੇ ਗਾਈਡ ਅਧਿਆਪਕ ਸਾਹਿਬਾਨ ਮੰਚ ਦੇ ਉੱਤੇ ਉਹਨਾਂ ਵਾਸਤੇ ਸਪੈਸ਼ਲ
ਜਿਹੜੇ ਮਿਹਨਤ ਆ ਨਾ, ਬਹੁਤ ਔਖੀ ਕਰਨੀ। ਬਦਾਮ ਖਾਣੇ ਪੈਂਦੇ ਆ, ਘਿਓ ਖਾਣਾ ਪੈਂਦਾ, ਮੱਖਣ ਖਾਣਾ ਪੈਂਦਾ, ਦੁੱਧ ਪਾਣੀ ਪੀਣਾ ਪੈਂਦਾ,
ਹੂੰ
ਇਨਾਮ ਪਹੁੰਚਿਆ।
ਫਿਰ ਫਿਰ ਇਹ ਇਹ ਕੰਮ ਚੱਲਦਾ ਹੈ।
ਹੂੰ ਅੱਛਾ, ਕਿੰਨੀ ਕੁ ਮੁਸ਼ਕਿਲ ਦਾ ਕਿ- ਕਿੰਨੀ ਮੁਸ਼ਕਿਲ ਹੁੰਦੀ ਹੈ?
ਗੱਤਕੇ ਦੇ ਖਿਡਾਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਡੇਹਲੋਂ ਦੇ ਵਿਦਿਆਰਥੀ ਸਨ, ਵਿਦਿਆਰਥਣਾਂ ਸਨ, ਉਹਨਾਂ ਦੇ ਲਈ ਵਿਸ਼ੇਸ਼ ਇਨਾਮ
ਮੁਸ਼ਕਲ ਬਹੁਤ ਆਈ ਜਾਂਦੀ ਆ, ਸਾਰੀ ਉਮਰ ਮੁਸ਼ਕਲਾਂ ਹੀ ਰਹਿੰਦੀਆਂ ਇਹ। ਜ- ਜਿੰਨਾ ਚਿਰ ਬਾਅਦ ਨਿੱਕਾ ਹੁੰਦਾ ਨਾ, ਵੱਡਾ ਵੱਡਾ ਕੰਮ ਹੁੰਦਾ, ਕੋਈ ਵੀ ਹੁੰਦਾ, ਉਹਨਾਂ ਚਿਰ ਸਿੱਖਣ ਸਿੱਖ ਹੀ ਜਾਣਾ ਪੈਂਦਾ, ਸਭ ਕੁਝ ਹੋਣਾ ਪੈਂਦਾ।
ਅੱਛਾ, ਇਹ ਕਿਹੜੇ ਕਿਹੜੇ ਖੇਡਾਂ ਕਰ ਸਕਦੇ, ਕਿਹੜੇ ਕਿਹੜੇ ਨੌਜਵਾਨ ਕਰ ਸਕਦੇ ਆ?
ਪਹੁੰਚਿਆ ਹੈ ਸਟੇਜ ਦੇ ਉੱਤੇ। ਸੋ ਕਿਰਪਾ ਕਰਕੇ ਉਹਨਾਂ ਦੇ ਨਾਲ ਆਏ ਹੋਏ ਅਧਿਆਪਕ ਸਾਹਿਬਾਨ ਉਹ ਨਕਦ ਇਨਾਮ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ।
ਇਹ ਪਹਿਲਾਂ ਤਾਂ ਅਸੀਂ ਸਾਡੇ ਬਜ਼ੁਰਗ ਕਰਦੇ ਸੀਗੇ, ਹੁਣ ਵੈਸੇ ਅਸੀਂ ਕਰਦੇ ਸੀਗੇ। ਹੁਣ ਸਾਡੇ ਆ ਜੋਰਾ ਸਿੰਘ ਪਹਿਲਵਾਨ ਫਿਰੋਜ਼ਪੁਰ ਦਾ, ਇਹ ਬਹੁਤ ਮਸ਼ਹੂਰ ਖਿਡਾਰੀ ਆ, ਇਹ ਕਰਦਾ ਹੁਣ ਆਪਣਾ ਜੋਰਾ ਸਿੰਘ।
ਸੋ ਜਿੱਥੇ ਕਿਤੇ ਮੇਰੀ ਆਵਾਜ਼ ਸੁਣਦੇ ਹੋਣ ਸਰਦਾਰ
ਅੱਛਾ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਹ ਖੇਡ ਕਰਦੇ?
ਸਾਨੂੰ ਸਾਲ ਤੇ ਬਹੁਤ ਸਾਡੇ ਵੱਡੇ ਵੱਡੇ ਕਈ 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 ਸਾਲ ਹੀ ਹੋ ਗਏ ਬਾਹਲੇ,
ਅਜੀਤਪਾਲ ਸਿੰਘ ਜੱਸੋਵਾਲ,
ਕਈ ਸਾਲ ਹੋ ਗਏ, ਕਈ ਸਾਲ ਹੋ ਗਏ।
ਮੈਂ ਪੰਜਾਹ ਸੱਠ ਸਾਲ ਤਾਂ ਮੈਨੂੰ ਹੋ ਗਏ ਆ।
ਸੋ ਕਿਰਪਾ ਕਰਕੇ ਮੰਚ ਤੋਂ
ਹਾਂ
ਅੱਛਾ, ਸੋਚ ਕਿੱਦਾਂ ਆਈ, ਕਿੱਦਾਂ ਮਤਲਬ ਕਿੱਦਾਂ
ਨਕਦ ਇਨਾਮ ਪ੍ਰਾਪਤ
ਹਾਂ
ਕਿੱਦਾਂ ਸੋਚ ਕਿੱਦਾਂ ਆਈ ਕਿ ਅਗਰ ਮੈਂ ਇਹ ਇਹ- ਇਹ ਖਿਡਾਰੀ ਨੂੰ ਤੁਸੀਂ ਚੂਜ਼ ਕੀਤਾ, ਇਹ ਖੇਡ ਨੂੰ ਚੂਜ਼ ਕੀਤਾ?
ਕਰ ਲੈਣ।
ਉਹ ਜੂਸ ਅਸੀਂ ਬਹੁਤ ਕਰਦੇ ਆ, ਪਰ ਹੁਣ ਖੁਰਾਕ ਨਹੀਂ ਮਿਲਦੀ, ਕੁਝ ਕਰਦੇ ਹੁਣ ਖੁਰਾਕ ਤੋਂ ਬਿਨਾਂ ਕੰਮ ਨਹੀਂ ਚੱਲਦਾ।
ਹੂੰ ਅੱਛਾ, ਖੁ- ਖੁਰਾਕ ਦੇ ਵਿੱਚ ਕਿੰਨੀਆਂ ਅ, ਦਿੱਕਤਾਂ ਆਈਆਂ ਨੇ ਲੈਣ ਦੇ ਵਿੱਚ ਕਾਫੀ?
ਖੁਰਾਕ ਇਹ ਦਿੱਕਤਾਂ ਹੀ ਦਿੱਕਤਾਂ ਆਈ ਜਾਂਦੀਆਂ,
ਹੂੰ
ਸੋ ਨਗਰ ਪੰਚਾਇਤ ਕਿਲਾ ਰਾਏਪੁਰ
ਜਦ ਖੁਰਾਕ ਪੈਸਾ ਹੁੰਦਾ ਮਿਲਦਾ। ਹਾਂ ਹਾਂ
ਠੀਕ ਹੈ।
ਪੰਜਾਬ ਸਰਦਾਰ ਤਰਨਪ੍ਰੀਤ ਸਿੰਘ ਸੋਹਲ ਸਾਹਿਬ, ਤੁਸੀਂ ਇਸ
ਸੋ ਤਰਨਪ੍ਰੀਤ ਸਿੰਘ ਸੋਮ ਜੀ ਨਾਲ ਗੱਲਬਾਤ ਕਰਾਂਗੇ। ਅੱਜ ਉਦਘਾਟਨ ਕੀਤਾ ਹੈ।
ਬਹੁਤ ਬਹੁਤ ਮੁਬਾਰਕ ਕਿਲਾ ਰਾਏਪੁਰ ਦੀਆਂ ਰੂਰਲ ਓਲੰਪਿਕ ਖੇਡਾਂ ਦੀ ਸ਼ੁਰੂਆਤ ਦੇ ਮੌਕੇ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸਾਰਾ ਸ਼੍ਰੇਅ ਜਾਂਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ।
ਮੈਦਾਨ ਦੇ ਵਿੱਚ ਆ ਕੇ ਇਸ ਖੇਡ ਮੇਲੇ ਦੀ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਸੋ ਪੰਜਾਬ ਸਰਕਾਰ ਦਾ ਬਿਹਤਰੀਨ ਉਪਰਾਲਾ।
ਔਰ ਇਹ ਸਰਕਾਰ ਦਾ ਇੱਕੋ ਇੱਕ ਫਰਜ਼ ਹੈ ਔਰ ਉਪਰਾਲਾ ਹੈ ਕਿ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ, ਜਿਹਦੇ ਤਹਿਤ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਹੋਣ ਚਾਹੇ ਤੇ ਚਾਹੇ ਅੱਜ ਇਹ ਜਿੱਥੇ ਤੁਸੀਂ ਖੜੇ ਹੋ ਇਹ ਰੂਰਲ ਓਲੰਪਿਕਸ ਜਿਹੜੀਆਂ ਕਿਲਾ ਰਾਏਪੁਰ ਦੀਆਂ ਹੋਣ, ਜਿਹੜੀਆਂ ਕਿ ਸਾਡੀਆਂ ਪੁਰਾਤਨ ਉਰੇ ਚੱਲਦੀਆਂ ਖੇਡਾਂ ਨੇ। ਸੋ ਅੱਜ ਇਕੱਤੀ ਇੱਕ ਦੋ ਤਿੰਨ ਦਿਨ ਦਾ ਇਹ ਜਿਹੜਾ ਪ੍ਰੋਗਰਾਮ ਹੈ, ਇਹਦਾ ਆਗਾਜ਼ ਕੀਤਾ ਗਿਆ।
ਜੀ
ਸੋ ਇਸ ਗੱਲ ਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਜੀ।
ਜੀ।
ਧੰਨਵਾਦ।
ਮੰਤਰੀ ਸਾਹਿਬ, ਕਿਹੜੇ ਕਿਹੜੇ ਖਿਡਾਰੀ ਅੱਜ ਇੱਥੇ ਪਹੁੰਚੇ ਆ?
ਸਾਡੀ ਫੋਟੋ ਲਵਾਈ ਇੱਕ ਮੰਤਰੀ ਜੀ, ਫੋਟੋ ਲਾਉਣੀ ਤੁਹਾਡੇ।
ਉਰੇ ਜਿੰਨੀਆਂ ਸਾਡੀਆਂ ਪੁਰਾਤਨ ਖੇਡਾਂ ਨੇ, ਚਾਹੇ ਰੱਸਾ ਕੱਸੀ ਹੋਵੇ, ਚਾਹੇ ਉਹ ਦੰਦਾਂ ਦੇ ਨਾਲ ਜਿਵੇਂ ਟਰੈਕਟਰ ਜਾਂ ਟਰੱਕ ਨੂੰ ਖਿੱਚਣਾ ਹੋਵੇ, ਤੇ ਚਾਹੇ ਉਹ ਦੰਦਾਂ ਦੇ ਨਾਲ ਇੱਟਾਂ ਚੱਕਣੀਆਂ ਹੋਣ, ਚਾਹੇ ਉਹ ਆਪਣੀ ਖੋ ਖੋ ਹੋਵੇ, ਕਬੱਡੀ ਹੋਵੇ, ਹਰ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਪੁਰਾਣੀਆਂ ਖੇਡਾਂ, ਜਿਹੜੀਆਂ ਰਵਾਇਤੀ ਖੇਡਾਂ ਨੇ, ਉਹ ਉਹ ਉਰੇ ਮਤਲਬ ਕਿ ਪਾਰਟਿਸਿਪੇਟ ਕਰਦੇ।
ਕੀ ਲੱਗਦਾ ਵੱਡੀ ਉਮਰ ਦੇ ਖਿਡਾਰੀ ਜਿਹੜੇ ਆ ਪਹੁੰਚੇ ਹੋਏ?
ਮੰਤਰੀ ਜੀ
ਅੱਜ ਕੱਲ ਨੌਜਵਾਨ ਨਸ਼ਿਆਂ ਦੀ ਪੀੜ੍ਹੀ ਜਿਹੜੀ ਸੀਗੀ, ਅੱਜ ਕੱਲ ਵੱਡੇ ਖਿਡਾਰੀ ਪਹੁੰਚੇ ਹੋਏ ਨੇ।
ਬਿਲਕੁਲ ਬਿਲਕੁਲ, ਦੇਖੋ ਗੱਲ ਇਹ ਆ, ਉਰੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਵੀ ਪਾਰਟਿਸਿਪੇਟ ਬੱਚੇ ਬੱਚੀਆਂ ਕਰਦੇ ਨੇ, ਔਰ ਵੱਡੀ ਗੱਲ ਉਰੇ ਅੱਸੀ ਅੱਸੀ ਸਾਲ ਦੇ ਸਾਡੇ ਬਾਬੇ ਵੀ Participate ਕਰਦੇ ਨੇ।
First and second call hundred meter. ਰੋਕ ਲਓ ਪਲੀਜ਼, ਰੋਕ ਲਓ, ਮਾਈਕ ਰੋਕ ਲਓ ਪਲੀਜ਼, ਮਾਈਕ ਚੱਲ ਰਹੀ ਹੈ।
ਸੋ ਉਹ ਉਹ ਜਦੋਂ ਪਾਰਟਿਸਿਪੇਟ ਕਰਦੇ ਨੇ ਤਾਂ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਉਹਨਾਂ ਨੂੰ, ਔਰ ਸਾਨੂੰ ਤਾਂ ਸੇਧ ਮਿਲਦੀ ਉਹ ਮਿਲਦੀ ਹੈ, ਨੌਜਵਾਨੀ ਨੂੰ ਵੀ ਸਾਰੀ ਨੂੰ ਸੇਧ ਮਿਲਦੀ ਹੈ ਕਿ ਉਹਨਾਂ ਨੂੰ ਦੇਖ ਕੇ ਆਪਣੇ ਸਰੀਰ ਕਿਵੇਂ
Thank you.
ਮੰਤਰੀ ਸਾਹਿਬ, ਸਿੰਗਰ ਵੀ ਪਹੁੰਚ ਰਹੇ ਨੇ।
ਸੰਭਾਲਣੇ। ਹਾਂਜੀ ਹਾਂਜੀ, ਉਰੇ ਤਿੰਨ ਦਿਨ ਦੇ ਪ੍ਰੋਗਰਾਮ ਤੇ ਤਿੰਨ ਸਿੰਗਰ ਉਰੇ ਪਹੁੰਚ ਰਹੇ ਨੇ। ਪ੍ਰੀਤ ਹਰਪਾਲ ਜੀ, ਵਿਰਾਸਤ ਸੰਧੂ ਜੀ ਪਹੁੰਚ ਰਹੇ ਨੇ, ਕੁਲਵਿੰਦਰ ਬਿੱਲਾ ਜੀ ਪਹੁੰਚ ਰਹੇ ਨੇ। ਤਾਂ ਤੁਸੀਂ, ਮੈਂ ਕਹੂੰਗਾ, ਪੰਜਾਬ ਦੇ ਹਰ ਇੱਕ ਖਿੱਤੇ ਤੋਂ ਉਰੇ ਸੱਭਿਆਚਾਰਕ ਪ੍ਰੋਗਰਾਮ ਦੇਖਣ ਲਈ, ਉਰੇ ਖੇਡਾਂ ਦੇਖਣ ਲਈ ਜ਼ਰੂਰ ਆਉਣਾ ਚਾਹੀਦਾ ਜੀ। ਧੰਨ ਆਓ ਜੀ ਫੋਟੋ।
ਮੰਤਰੀ ਸਾਹਿਬ, ਹੋਰ ਕੀ ਮੰਤਰੀ ਸਾਹਿਬ ਹੋਰ ਕੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੇਖ ਰਹੇ ਨੇ?
ਨੌਜਵਾਨ ਨੌਜਵਾਨ ਖੇਡਾਂ ਕੰਨੀ ਨੂੰ ਪ੍ਰੋਤਸਾਹਨ ਕਰਨ, ਪ੍ਰੋਤਸਾਹਿਤ ਹੋਣ, ਇੱਧਰ ਨੂੰ ਆਉਣ ਤੇ ਆ ਕੇ ਆਪਣੇ ਜਿਹੜੀ ਜੀਵਨ ਨੂੰ ਸਫਲ ਕਰਨ।
ਜੀ ਠੀਕ ਹੈ। ਸੋ ਸੋ ਬਿਲਕੁਲ ਇਹ ਗੱਲਬਾਤ ਤੁਸੀਂ ਸੁਣੀ ਜੀ, ਜਿਵੇਂ ਕਿ ਅੱਜ ਉਦਘਾਟਨ ਕੀਤਾ ਗਿਆ ਵਾ, ਅੱਜ ਪਹਿਲਾ ਦਿਨ ਹੈ ਅ, ਖੇਡਾਂ ਦਾ। ਅ, ਵਿਸ਼ੇਸ਼ ਕਿਲਾ ਰਾਏਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਵਿਸ਼ੇਸ਼ ਓਲੰਪਿਕ ਖੇਡਾਂ ਦਾ ਅ, ਕੀਤਾ ਗਿਆ ਵਾ, ਉਦਘਾਟਨ ਕੀਤਾ ਗਿਆ ਤਰਨਪ੍ਰੀਤ ਸੋਹਣ ਜੀ ਵੱਲੋਂ, ਜਿਹੜੇ ਕਿ ਅੱਜ ਇੱਥੇ ਮੁੱਖ ਵਿਸ਼ੇਸ਼ ਅ, ਦੇ ਵਿੱਚ ਪਹੁੰਚੇ ਨੇ। ਤੇ ਇਹ ਤਸਵੀਰਾਂ ਅਹਿਮ ਤਸਵੀਰਾਂ ਨੇ, ਵੱਖ-ਵੱਖ ਸੂਬੇ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਸਟੇਟਾਂ ਤੋਂ ਲੋਕ ਇੱਥੇ ਖੇਡਣ ਆਏ ਨੇ।
ਸੋ ਬਹੁਤ ਬਹੁਤ ਧੰਨਵਾਦ ਸਰਦਾਰ ਤਰਨਪ੍ਰੀਤ ਸਿੰਘ ਸਾਂਝ ਜੀ, ਮਾਨਯੋਗ ਕੈਬਨਿਟ ਮਿਨਿਸਟਰ ਪੰਜਾਬ।
ਤੇ ਉਹਨਾਂ ਨੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅ, ਜਵਾਨ ਅ, ਜਿਹੜੇ ਨੌਜਵਾਨ ਨੇ ਵੱਧ ਚੜ੍ਹ ਕੇ ਜਿਹੜੇ ਕਿ ਇੱਥੇ ਖੇਡਣ ਕਰ- ਅ, ਖੇਡਾਂ ਦੇਖਣ ਤੇ ਖੇਡਾਂ ਕਰਨ ਜ਼ਰੂਰ ਪਹੁੰਚਣ। ਜੁੜੇ Ludhiana Live ਦੇ ਨਾਲ ਐਮੀ ਦਾ ਰਿਪੋਰਟ। ਧੰਨਵਾਦ।